ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਜੀ ਸਾਡੇ ਦਾ ਮੀਂਹ ਪੈ ਰਿਹਾ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੰਨਾ ਕਿੰਨਾ ਦੇ ਮੀਂਹ ਪੈ ਰਿਹਾ, ਕਿੰਨਾ ਪਿਆ, ਘੱਟ ਵੱਧ। ਆਪਣੇ ਜੀ ਰਾਤ ਇਹ ਗਿਆਰਾਂ ਕੁ ਵਜੇ ਲੱਗ ਗਿਆ ਸੀ ਮੀਂਹ ਪੈਣ, ਕਦੇ ਆ ਜਾਂਦਾ ਕਦੇ ਹਟ ਜਾਂਦਾ। ਹੁਣ ਵੱਜ ਚੁੱਕੇ ਨੇ ਜੀ ਸਾਢੇ ਗਿਆਰਾਂ, ਰਾਤ ਦੇ ਗਿਆਰਾਂ ਵਜੇ ਦਾ ਲੱਗਿਆ ਹੋਇਆ, ਹੁਣ ਸਾਢੇ ਗਿਆਰਾਂ ਹੋ ਚੁੱਕੇ ਨੇ। ਕਦੇ ਮੀਂਹ ਪੈਣ ਲੱਗ ਜਾਂਦਾ ਤੇ ਕਦੇ ਹਟ ਜਾਂਦਾ, ਇਹੀ ਚੱਲ ਰਿਹਾ ਜੀ। ਤੇ ਅੱਜ ਸੀਗੀ ਬਸੰਤ, ਬੱਚਿਆਂ ਦੇ ਸਭ ਦੇ ਘਰਾਂ ਦੇ ਵਿੱਚ ਪਤੰਗ ਡੋਰਾਂ ਲਿਆ ਕੇ ਰੱਖੀਆਂ ਹੋਈਆਂ ਸੀ ਜੀ। ਬੱਚਿਆਂ ਦੀ ਅੱਜ ਬਸੰਤ ਖਰਾਬ ਹੋ ਗਈ ਜੀ ਮੀਂਹ ਕਰਕੇ, ਹੁਣ ਪਤੰਗ ਨਹੀਂ ਚੜਾਏ ਜਾਂਦੇ। ਬੱਚਿਆਂ ਨੂੰ ਬਹੁਤ ਚਾਅ ਸੀਗਾ ਬਸੰਤ ਦਾ ਵੀ ਇੰਨੀ ਤਰੀਕ ਦੀ ਬਸੰਤ ਉਡੀਕ ਰਹੇ ਸੀ।
ਸਾਰਿਆਂ ਨੂੰ ਹੈਪੀ ਬਸੰਤ ਪੰਚਮੀ ਜੀ ਮੇਰੇ ਵੱਲੋਂ।
ਬਹੁਤ ਮੀਂਹ ਪੈ ਰਿਹਾ ਜੀ ਰਾਤ ਦਾ। ਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਕੱਲ ਆਪਾਂ ਗਏ ਸੀਗੇ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਤੋਂ ਅਨੰਦਪੁਰ ਸਾਹਿਬ। ਰਾਹ 'ਚ ਜਿਹੜੇ ਗੁਰਦੁਆਰੇ ਆਏ ਜੀ ਕਈ ਹੋਰ, ਜਿਵੇਂ ਇੱਕ ਆਪਾਂ ਗਏ ਸੀਗੇ ਜੀ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਵੀ ਦਰਸ਼ਨ ਕਰਕੇ ਆਏ ਆ, ਤੇ ਭੱਠਾ ਸਾਹਿਬ ਵੀ ਜਾ ਕੇ ਆਏ ਜੀ, ਚਮਕੌਰ ਸਾਹਿਬ, ਕਈ ਗੁਰਦੁਆਰੇ ਦਰਸ਼ਨ ਕਰੇ ਆਏ ਜੀ। ਆਪਾਂ ਸਵੇਰੇ ਗਏ ਸੀ ਘਰੋਂ ਤੇ ਸ਼ਾਮ ਨੂੰ ਘਰੇ ਆ ਗਏ ਸੀ। ਅੱਗੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਨੇ ਆ, ਜ਼ਰੂਰ ਦਰਸ਼ਨ ਕਰਿਓ ਜੀ ਤੁਸੀਂ ਵੀ। ਇਸ ਵਾਰ ਨਾ ਪੋਹ ਦੇ ਮਹੀਨੇ ਜਾਇਆ ਨਹੀਂ ਗਿਆ ਸੀਗਾ ਫ਼ਤਹਿਗੜ੍ਹ ਸਾਹਿਬ, ਤਾਂ ਕਰਕੇ ਆਪਾਂ ਹੁਣ ਚਲੇ ਗਏ ਸੀ। ਅਨੰਦਪੁਰ ਸਾਹਿਬ ਤਾਂ ਬਹੁਤ ਸਾਲ ਹੋ ਗਏ ਸੀ ਗਿਆਂ ਨੂੰ, ਬਹੁਤ ਟਾਈਮ ਬਾਅਦ ਗਏ ਆ ਜੀ। ਉੱਥੇ ਵੀ ਆਪਾਂ ਦਰਸ਼ਨ ਕਰੇ ਆਏ, ਸ਼ਾਮ ਨੂੰ ਘਰ ਆ ਗਏ ਸੀ ਸਵੇਰੇ ਜਾ ਕੇ। ਚਲੋ ਜੀ ਅੱਗੇ ਤੁਸੀਂ ਵੀ ਦਰਸ਼ਨ ਕਰੋ, ਤੁਹਾਨੂੰ ਵੀ ਕਰਾਉਨੇ ਆਪਾਂ ਦਰਸ਼ਨ।
ਇੱਥੇ ਅਸੀਂ ਪਹੁੰਚ ਚੁੱਕੇ ਸੀਗੇ ਜੀ ਫ਼ਤਹਿਗੜ੍ਹ ਸਾਹਿਬ, ਜੋਤੀ ਸਰੂਪ ਗੁਰਦੁਆਰਾ ਸਾਹਿਬ। ਥੋੜ੍ਹੀ ਜਿਹੀ ਕਲਿੱਪ ਲਈ ਆਪਾਂ, ਤੁਸੀਂ ਵੀ ਦਰਸ਼ਨ ਜ਼ਰੂਰ ਕਰੋ ਜੀ। ਫ਼ਤਹਿਗੜ੍ਹ ਸਾਹਿਬ ਆਪਾਂ ਮੱਥਾ ਟੇਕਣ ਤੋਂ ਬਾਅਦ ਜੀ ਫਿਰ ਇਹ ਪਹੁੰਚ ਗਏ ਸੀਗੇ ਆਪਾਂ ਚਮਕੌਰ ਸਾਹਿਬ।
ਇੱਧਰ ਨੂੰ ਆ ਜਾਓ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਚਲੋ ਪੰਗਾ ਨਹੀਂ, ਚਲੋ ਜੀ। ਆਈ ਪ੍ਰਸ਼ਾਦ ਖਾ, ਇੱਥੇ ਬੈਠ ਕੇ, ਉੱਥੇ ਚੇਅਰ ਤੇ ਬੈਠ ਕੇ, ਚੇਅਰ ਤੇ ਬੈਠ ਕੇ।
ਉੱਥੇ ਮੂਹਰੇ ਵੀ ਕਰਦਾ।
ਮੰਮੀ ਆਈ ਹੈ।
ਤੇਲ ਚੱਕ ਯਾਰ, ਲੱਤਾਂ ਤੋਂ ਮੈਂ ਬਾਹਾਂ ਚਲਾ।
ਨਹੀਂ, ਉਤਰਨ ਲੱਗੇ ਤਾਂ ਨਹੀਂ। ਆਹ ਅਠਾਰਾਂ ਪੌੜੀਆਂ ਨੇ, ਉਹ ਪੰਦਰਾਂ ਨੇ, ਤਾਂ ਬਸ ਉਹ ਤੇਰਾਂ ਨੇ।
ਉਤਰਨ ਤਾਂ ਛੇਤੀ ਉਤਰਿਆ ਜਾਂਦਾ ਹੈ।
ਸਾਰੀਆਂ ਕਿੰਨੀਆਂ ਨੇ?
ਉਹੀ ਕਿੰਨੇ ਦਾ ਸੌ ਨਹੀਂ ਹੋਣੀ।
ਵੀਰ, ਜਿੱਦੇ ਰੁੜ ਗਿਆ ਘੁੰਮਦੇ ਹੀ ਜਾਏਗਾ ਬਾਲਾਂ ਤੋਂ।
ਦੰਦ ਦੇ ਸਾਰੇ ਅੰਦਰ ਹੀ ਹੋਣਗੇ।
ਨਹੀਂ, ਰੀਸਾਂ ਤੇਰੀਆਂ ਸੱਚੇ ਪਾਤਸ਼ਾਹ ਦੁਨੀਆ ਤੇ।
ਜੇ ਕੁਰਬਾਨੀਆਂ ਕਰੀਆਂ ਸਾਹਿਬਜ਼ਾਦਿਆਂ ਤਾਂ ਦੁਨੀਆ ਯਾਦ ਕਰਦੀ ਹੈ ਹਨਾ, ਮੱਥੇ ਟੇਕਦੇ ਆ।
ਯਾਦ
ਪਾਪ ਕਰਨ ਵਾਲਿਆਂ ਦੇ ਨੌ ਨਿਸ਼ਾਨ ਵੀ ਹੈ ਨਹੀਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ। ਪਰਿਵਾਰ ਵਿਛੋੜਾ ਸਾਹਿਬ ਤੋਂ ਆਪਾਂ ਦਰਸ਼ਨ ਕਰਕੇ ਜੀ ਫਿਰ ਆਪਾਂ ਚੱਲ ਪਏ ਸੀ ਜੀ ਅਨੰਦਪੁਰ ਸਾਹਿਬ ਵੱਲ ਨੂੰ। ਇਹ ਰਸਤੇ 'ਚ ਜਾ ਰਹੀ ਸੀ ਆਪਾਂ, ਵੋਇਸ ਓਵਰ ਕਰ ਦਿੱਤੀ ਹੈ ਜੀ। ਇੱਥੇ ਆਪਣੀ Song ਚੱਲ ਰਹੇ ਸੀਗੇ ਜੀ ਗੱਡੀ ਦੇ ਵਿੱਚ ਬਾਬਾ ਜੀ ਦੇ, ਤਾਂ ਕਰਕੇ ਆਪਾਂ ਬੰਦ ਕਰ ਦਿੱਤੇ, ਫਿਰ ਕਾਪੀਰਾਈਟ ਦਾ ਡਰ ਸੀ। ਤੇ ਆਪਾਂ ਅਨੰਦਪੁਰ ਸਾਹਿਬ ਬਹੁਤ ਟਾਈਮ ਬਾਅਦ ਜਾ ਰਹੇ ਸੀਗੇ ਜੀ। ਫ਼ਤਹਿਗੜ੍ਹ ਸਾਹਿਬ ਤਾਂ ਕਈ ਵਾਰੀ ਜਾ ਆਏ, ਪਰ ਆਨੰਦ ਅਨੰਦਪੁਰ ਸਾਹਿਬ ਤਾਂ ਗਿਆ ਨੂੰ ਬਹੁਤ ਸਾਲ ਹੋ ਗਏ ਸੀ ਮੈਨੂੰ ਗਈ ਨੂੰ, ਕਾਫੀ ਟਾਈਮ ਬਾਅਦ ਗਈ ਸੀ ਜੀ। ਇਹ ਰਸਤੇ ਵਿੱਚ ਹੋਰ ਗੁਰਦੁਆਰਾ ਸਾਹਿਬ ਵੀ ਆ ਰਹੇ ਸੀਗੇ। ਬਹੁਤ ਵਧੀਆ ਮੌਸਮ ਸੀਗਾ ਜੀ ਹੁਣ, ਨਾ ਤਾਂ ਜ਼ਿਆਦਾ ਠੰਡ ਹੈ ਨਾ ਗਰਮੀ ਹੈ, ਵਧੀਆ ਦਰਸ਼ਨ ਹੋਏ। ਪਰ ਨਾ ਸਫ਼ਰ ਦੇ ਵਿੱਚ ਥਕਾਵਟ ਜ਼ਰੂਰ ਹੋ ਜਾਂਦੀ ਹੈ ਜੀ ਇੱਕ ਦਿਨ ਦੇ ਵਿੱਚ, ਜਦੋਂ ਆਪਾਂ ਵਾਪਸ ਆਉਣਾ ਹੁੰਦਾ ਘਰ। ਘਰੋਂ ਵੀ ਆਪਾਂ ਜਲਦੀ ਜਲਦੀ ਤੁਰਦੇ ਆ ਜੀ, ਕੰਮ ਕਰਕੇ ਤੇ ਆ ਕੇ ਵੀ ਕਰਨੇ ਹੁੰਦੇ ਨੇ।
ਇੱਥੇ ਨਹਿਰਾਂ ਦੀ ਗੱਲ ਕਰ ਰਹੇ ਸੀਗੇ ਜੀ, ਨਹਿਰਾਂ 'ਚ ਪਾਣੀ ਦੇਖ ਰਹੇ ਸੀਗੇ।
ਤੁਹਾਨੂੰ ਮੁੜਦੇ ਖੜ ਕੇ
ਪਾਣੀ ਤਾਂ ਬਹੁਤ ਸੀਗਾ, ਪਰ ਇੰਨਾ ਨਹੀਂ ਸੀਗਾ ਜੀ, ਫੁੱਲ ਨਹੀਂ ਭਰੇ ਹੋਏ ਸੀ, ਜਾਣੀ ਅੱਧੀ ਅੱਧੀਆਂ ਹੈਗੀਆਂ ਸੀ।
ਦੇਖ ਕੇ ਡਰ ਲੱਗਦਾ।
ਬਹੁਤ ਜ਼ਿਆਦਾ ਦਰਖਤ ਨੇ ਇੱਧਰ ਨੂੰ, ਆਪਣੇ ਵੱਲ ਘੱਟ ਨੇ। ਇੱਥੇ ਆਪਾਂ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਆ ਜੀ, ਥੋੜ੍ਹੀ ਦੂਰ ਹੈ ਇੱਥੋਂ ਬਸ। ਹੁਣ ਇਹ ਗੇਟ ਬਣਿਆ ਹੋਇਆ, ਆਪਾਂ ਲੰਘੇ ਆਏ ਆ ਜੀ ਉੱਥੋਂ। ਤੁਸੀਂ ਵੀ ਨਾਲ ਨਾਲ ਸਾਰੇ ਦਰਸ਼ਨ ਕਰਿਓ ਜੀ, ਵੀਡੀਓ ਫੁੱਲ ਵਾਚ ਕਰਿਓ। ਇਹ ਆਪਾਂ ਪਹੁੰਚ ਗਏ ਜੀ ਅਨੰਦਪੁਰ ਸਾਹਿਬ ਸਰੋਵਰ ਤੇ। ਇੱਥੇ ਮੂੰਹ ਹੱਥ ਧੋਤਾ ਜੀ ਸਾਰਿਆਂ ਨੇ, ਫਿਰ ਮੱਥਾ ਟੇਕਣ ਜਾਵਾਂਗੇ ਅੱਗੇ। ਸਰੋਵਰ ਪਹਿਲਾਂ ਆ ਜਾਂਦਾ, ਪਹਿਲਾਂ ਆਪਾਂ ਸਰੋਵਰ 'ਤੇ ਰੁਕ ਗਏ ਸੀ। ਇਹ ਮੱਛੀਆਂ ਬਹੁਤ ਸੀਗੀਆਂ ਇੱਥੇ। ਜਦ ਕੋਲੇ ਆਉਂਦੇ ਨਾ, ਫਿਰ ਜਦੀ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਇੱਥੇ ਆਉਂਦੇ ਆ। ਇਹਨਾਂ ਨੂੰ ਐਂ ਹੁੰਦਾ ਵੀ ਕੁਛ ਖਾਣ ਨੂੰ ਪਾਉਣਗੇ ਸਾਨੂੰ। ਇਹ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਇੱਧਰ ਆਪਾਂ ਉੱਧਰਲੀ ਸਾਈਡ ਤੋਂ ਜੀ ਗੱਡੀ ਘੁਮਾ ਕੇ ਉੱਧਰਲੀ ਸਾਈਡ ਦੀ ਆਵਾਂਗੇ ਜੀ।
ਤੇਰਾ ਕਰਮ ਤੁਧ ਆਖੈ ਲੱਖ ਕਰੋੜ, ਸੱਚੈ ਸਭ ਤਾਣ, ਸੱਚੈ ਸਭ ਜੋਰ।
ਲੈ ਗਿਆ ਜੀ। ਸਹੀ ਵਾਈਡ ਐਂਗਲ ਹੁੰਦਾ ਨਹੀਂ ਚਾ ਉਹ ਆ ਜੂਗਾ।
ਇੱਥੋਂ ਇੱਧਰ ਦੇਖ ਰਹੇ ਸੀ ਜੀ, ਪਹਾੜ ਦਿਖ ਰਹੇ ਨੇ ਉਹ ਸਾਹਮਣੇ, ਨੈਣਾ ਦੇਵੀ ਦਾ ਪਹਾੜ ਦਿਖ ਰਿਹਾ ਸੀ, ਜਿਹੜੇ ਪਹਾੜ ਦੇ ਉੱਤੇ ਨੈਣਾ ਦੇਵੀ ਦਾ ਮੰਦਿਰ ਹੈ, ਉੱਧਰ ਦੇਖ ਰਹੇ ਸੀਗੇ ਜੀ। ਅਨੰਦਪੁਰ ਸਾਹਿਬ ਤੋਂ ਪਹਾੜ ਦਿਖਣੇ ਸ਼ੁਰੂ ਹੋ ਜਾਂਦੇ ਨੇ ਜੀ।
ਉਹ ਮੂਹਰੇ ਜਾਂਦੇ ਨੇ ਉੱਧਰ, ਲਾਂਘੇ ਮੂਹਰੇ। ਹਾਂ ਸੀ ਬੌਲੀ ਸਾਹਿਬ, ਉਹ ਗੁਰਦੁਆਰਾ ਸਾਹਿਬ ਉੱਧਰ, ਇੱਧਰ ਤਾਂ ਲੰਗਰ ਹਾਲ ਹੈ।
ਇਹ ਹੈ ਜੀ ਬਾਉਲੀ ਸਾਹਿਬ, ਨੀਚੇ ਖੂਹ ਆ ਜਿਹੜਾ ਬਾਉਲੀ ਸਾਹਿਬ ਬਣੀ ਹੋਈ ਹੈ ਉੱਥੇ ਉੱਥੇ ਆਪਾਂ ਨੀਚੇ ਉਤਰੇ ਸੀਗੇ, ਵਾਪਸ ਆਉਂਦੇ ਨੇ ਬਣਾਈ ਹੈ ਜੀ ਇਹ ਵੀਡੀਓ। ਉੱਤਰ ਤਾਂ ਸੌਖੀ ਗਏ ਸੀਗੇ, ਚੜ੍ਹਨਾ ਬਹੁਤ ਔਖਾ ਹੈ, ਬਹੁਤ ਜ਼ਿਆਦਾ ਪੌੜੀਆਂ ਨੇ ਤੇ ਸਾਰੇ ਹੌਲੀ ਹੌਲੀ ਚੜ੍ਹ ਰਹੇ ਸੀਗੇ। ਅੱਧ ਜੇ 'ਚ ਖੜ੍ਹੇ ਆ ਇੱਥੇ ਆਪਾਂ। ਇਹ ਇੱਥੇ ਗਏ ਸੀਗੇ ਜੀ ਅਜੂਬਾ ਦੇਖਣ, ਜਿਹੜਾ ਅਨੰਦਪੁਰ ਸਾਹਿਬ ਬਣਿਆ ਹੋਇਆ। ਇਹ ਨੀਚੇ ਪਾਣੀ ਹੈ, ਸਾਰੇ ਸਾਰੇ ਦੋਨੇ ਸਾਈਡਾਂ ਤੇ ਪਾਣੀ ਹੈ। ਇਹ ਬਾਂਦਰ ਫਿਰ ਰਹੇ ਸੀਗੇ ਇੱਥੇ, ਬਹੁਤ ਬਾਂਦਰ ਸੀਗੇ ਜੀ ਇੱਥੇ, ਇੱਧਰ ਵੀ ਉੱਧਰਲੀ ਸਾਈਡ ਜਿੱਧਰ ਦੀ ਆਪਾਂ ਬਾਹਰ ਆਵਾਂਗੇ। ਫਿਰ ਹੁਣ ਆਪਾਂ ਅੰਦਰ ਜਾ ਰਹੇ ਹਾਂ ਦੇਖਣ ਲਈ ਜੀ।
ਮੇਰੀ ਵੀਡੀਓ 'ਚ ਬੋਲੀ ਜਾਂਦੇ ਵਿੱਚ।
ਇੱਧਰ ਵੀ ਪਾਣੀ ਹੈ ਜੀ, ਦੋਨੇ ਸਾਈਡਾਂ ਤੇ ਥੱਲੇ ਪਾਣੀ ਹੈ, ਪਾਣੀ 'ਚ ਬਣਿਆ ਹੋਇਆ। ਬਹੁਤ ਵਧੀਆ ਲੱਗਿਆ ਜੀ ਇਹ ਦੇਖ ਕੇ, ਪਰ ਆਪਣੇ ਕੋਲ ਟਾਈਮ ਥੋੜ੍ਹਾ ਸੀ ਕਿ ਜਲਦੀ ਜਲਦੀ ਦੇਖ ਕੇ ਲੰਘੇ ਆਏ। ਦੇਖ ਕੇ ਇੱਥੇ ਲਾਈਟਾਂ ਘੱਟ ਲਾਈਆਂ ਹੋਈਆਂ ਸੀ ਜੀ ਐਤਕੀ, ਅੰਦਰ ਹਨੇਰਾ ਜਿਹਾ ਕਰਿਆ ਹੋਇਆ ਸੀ।
ਦੇਖ ਆਈ ਮੈਂ, ਬਣਾ ਲਈ ਵੀਡੀਓ। ਮੇਰੀ ਵੀਡੀਓ ਬੰਦ ਕਰਾਉਂ।
ਇਹ ਆਪਾਂ ਅੰਦਰ ਜਾ ਰਹੇ ਹਾਂ ਜੀ, ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਸੀ ਕੋਈ, ਤੇ ਆਪਾਂ ਬਾਹਰੋਂ ਹੀ ਬਣਾਈ ਸੀ ਇਹ।
ਐਸਾ ਇੱਧਰ ਨੂੰ।
ਕਾਫੀ ਸਾਲ ਹੋ ਗਏ ਇਹਨੂੰ ਬਣੇ ਨੂੰ, ਪਰ ਮੈਂ ਨਹੀਂ ਦੇਖਣ ਗਈ ਸੀਗੀ ਜੀ ਅਜੇ, ਹੁਣ ਪਹਿਲੀ ਵਾਰ ਦੇਖ ਕੇ ਆਈ ਹਾਂ। ਇਹ ਇੱਧਰ ਆਪਾਂ ਵਾਪਸ ਨਿਕਲ ਆਏ ਸੀ, ਬਾਅਦ ਚ ਬਣਾਈ ਸੀਗੀ ਜੀ ਆ ਕੇ ਥੱਲੇ ਦੀ ਇੱਧਰ ਦੀ ਰਾਹ ਸੀ। ਇਹ ਆ ਗਈ ਸੀਗੀ ਜੀ ਇੱਥੇ ਭੱਠਾ ਸਾਹਿਬ, ਆਪਾਂ ਗੁਰਦੁਆਰਾ ਸਾਹਿਬ।